ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਪਹੁੰਚ ਗਏ ਆਪਾਂ ਫਿਰੋਜ਼ਪੁਰ ਮੰਡੀ ਤੇ। ਦੱਸਦੇ ਹਾਂ ਫਰੂਟਾਂ ਦਾ ਰੇਟ। ਤੇ ਜਿਹੜਾ ਆਲੂ ਬੁਖਾਰਾ ਜੀ, ਆਹ ਵਾਲਾ ਕੁਆਲਿਟੀ ਵਾਲਾ, ਤੇ ਇਹ ਹੈਗਾ ਜੀ 200 ਰੁਪਏ ਦਾ ਡੱਬਾ। ਕੁਆਲਿਟੀ ਤੁਸੀਂ ਦੇਖ ਹੀ ਸਕਦੇ ਆ, ਇਹ 200 ਰੁਪਏ ਦਾ ਡੱਬਾ। ਇੱਕ ਇਹਦੇ ਉੱਤੇ ਵੀ ਕੁਆਲਿਟੀ ਆ। ਕਿੰਨੇ ਕਿਲੋ ਦਾ ਬਾਈ ਇਹ ਹੈ ਬਾਈ? ਤੇ ਜਿਹੜਾ ਆਹ ਵਾਲਾ ਆਲੂ ਬੁਖਾਰਾ ਬਾਈ, ਤੇ ਇਹ 250 ਰੁਪਏ ਡੱਬਾ। ਕਿੰਨੇ ਕਿਲੋ ਦਾ ਬਾਈ? 5 ਕਿਲੋ। 5 ਕਿਲੋ ਦੇ ਡੱਬੇ ਹੋਣਗੇ ਜੀ, ਉਹ ਵੀ 5 ਕਿਲੋ ਦਾ ਹੋਊਗਾ, ਆ ਵੀ 5 ਕਿਲੋ ਦਾ। ਤੇ ਬਈ ਆ ਨਿੱਕਾ ਸੇਬ?
ਇਹ ਵੀ 200 ਦਾ।
ਠੀਕ ਆ। ਤੇ ਨਾਸ਼ਪਤੀ?
75 ਰੁਪਏ ਕਿਲੋ।
ਤੇ ਆ ਜਿਹੜਾ ਸੇਬ ਆ, ਇਹ ਵੀ 200 ਦਾ ਡੱਬਾ ਜੀ। ਵੇਖ ਹੀ ਸਕਦੇ ਤੁਸੀਂ ਕੁਆਲਿਟੀ ਇਹਦੀ ਵੀ, ਤੇ ਇਹ ਵੀ 4 ਤੋਂ 5 ਕਿਲੋ ਦਾ ਹੋਊਗਾ ਜੀ। ਤੇ ਆਹ ਤੁਹਾਨੂੰ 20 ਰੁਪਏ ਰੇਟ ਘੱਟ ਲੱਗ ਜੂਗਾ ਜੀ ਆਹ ਜਿਹੜੇ ਦਾ। ਤੇ ਨਾਸ਼ਪਤੀ ਹੈ ਜਿਹੜੀ, ਇਹ 75 ਰੁਪਏ ਕਿਲੋ ਜੀ। ਤੇ ਇਹਦਾ ਕਰੇਟ ਮਿਲੂਗਾ 10 ਤੋਂ 12 ਕਿਲੋ ਦਾ ਜੀ। ਤੇ ਬਈ ਕੀ ਅੰਬ ਦਾ ਰੇਟ?
50 ਰੁਪਏ।
50। ਆਹ ਜਿਹੜਾ ਅੰਬ ਆ ਜੀ, ਇਹ ਅੱਜ 50 ਰੁਪਏ ਆ। ਤੇ ਇਹ ਤੋਂ ਵਧੀਆ ਕੁਆਲਿਟੀ ਵਾਲਾ ਤੇ ਉਹ 60 70 ਤੱਕ ਵੀ ਹੋਊਗਾ, ਇਹ ਥੋੜੀ ਘੱਟ ਕੁਆਲਿਟੀ ਵਾਲਾ। ਤੇ ਮਸੰਮੀ ਆ 10 ਕਿਲੋ ਦੀ 650 ਦਾ ਲਿਫਾਫਾ ਜੀ। ਤੇ ਨਾਰੀਅਲ ਪਾਣੀ ਆ ਜਿਹੜਾ 500 ਦਾ ਬਈ ਇਹ 700। ਆ ਜਿਹੜਾ ਜੀ 700 ਰੁਪਏ ਦਾ ਲਿਫਾਫਾ 10 ਪੀਸਾਂ ਦਾ। ਤੇ ਆਹ ਤੁਹਾਨੂੰ ਥੋੜੇ ਜਿਹੇ ਘੱਟ ਰੇਟ ਨਾਲ ਮਿਲ ਜੂਗਾ। ਆਹ ਜਿਹੜਾ ਵਧੀਆ ਹਰਾ ਨਾਰੀਅਲ ਆ, ਇਹ 700 ਰੁਪਏ ਮੰਨ ਕੇ 70 ਰੁਪਏ ਪੀਸ। ਤੇ ਬਾਕੀ ਜਿਹੜਾ ਨਾਰ ਆ, ਨਾਰ ਜਿਹੜੀ 10 ਕਿਲੋ ਦੀ ਪੇਟੀ ਹੈ ਜੀ, ਉਹ ਤੁਹਾਨੂੰ ਮਿਲੂਗੀ 1650 ਰੁਪਏ ਦੀ। ਕੁਆਲਿਟੀ ਤੁਸੀਂ ਦੇਖ ਹੀ ਸਕਦੇ ਆ, 1650 ਰੁਪਏ ਦੀ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ, ਸ਼ੇਅਰ ਜ਼ਰੂਰ ਕਰਿਆ ਕਰੋ, ਪੇਜ ਨੂੰ ਫੋਲੋ ਕਰਿਆ ਕਰੋ ਜੀ। ਧੰਨਵਾਦ ਜੀ।